ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚੰਗੀ ਸਕੀਨ, ਚੰਗੇ ਰਿਕਾਰਡ ਵਾਲੀ ਤੁਹਾਨੂੰ ਬੂਰੀ ਕੱਟੀ ਦਿਖਾਉਣੀ ਆ। ਇਹ ਸੂਣ ਲਈ ਹਾਜ਼ਰ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਸਰਬਜੀਤ ਸਿੰਘ ਜੀ, ਪਿੰਡ ਬਾਹਮਣੀਆਂ, ਜ਼ਿਲ੍ਹਾ ਤਹਿਸੀਲ ਬਰਨਾਲਾ, ਨਜ਼ਦੀਕ ਮਹਿਲਕਲਾਂ, ਰਾਏਕੋਟ।
ਜੀ, ਨਜ਼ਦੀਕ ਮਹਿਲਕਲਾਂ ਤੇ ਰਾਏਕੋਟ, ਦੱਦਾਹੂਰ ਦੇ ਨਹਿਰ ਦੇ ਨਜ਼ਦੀਕ ਹੈਗਾ ਪਿੰਡ ਬਾਹਮਣੀਆ ਪਿੰਡ, ਕੋਤਵੇ ਦੇ ਨਜ਼ਦੀਕ।
ਨਜ਼ਦੀਕ। ਹਾਂ ਹਾਂ, ਪੁਲ ਤੇ। ਹਾਂਜੀ ਹਾਂ, ਹਾਂਜੀ ਹਾਂ।
ਤੇ ਬਾਈ ਜੀ, ਮੋਬਾਈਲ ਨੰਬਰ ਆਪਣਾ ਹੈ
83602 67561।
83602
67561।
67561। ਤੇ ਜਿਹੜੀ ਆਪਾਂ ਬੂਰੀ ਕੱਟੀ ਦੇਖ ਰਹੇ ਹਾਂ, ਸੂਆ ਸੂਰੀ ਇਸ ਵਾਰ ਪਹਿਲਾ ਇਹ?
ਹਾਂਜੀ ਹਾਂ।
ਅੱਛਾ, ਪਹਿਲਾ ਸੂਆ ਸੂਰੀ ਹੈ, ਘਰ ਦੀ ਜੰਪਲੀ ਹੈ ਕੱਟੀ।
ਹਾਂਜੀ ਹਾਂ।
ਠੀਕ ਹੈ, ਕਿੰਨਾ ਕੁ ਰਿਕਾਰਡ ਸੀ ਜੀ ਮਾਂ ਦਾ ਦੁੱਧ ਜਿਹੜੀ ਕੱਟੀ ਪਾਲੀ ਆਪਾਂ ਇਹ?
ਇਹਦਾ ਜੀ 20 ਲੀਟਰ ਸੀ।
ਅੱਛਾ, 20 ਕਿਲੋ ਵਾਲੀ ਪਿਓਰ ਬੂਰੀ ਮੈਂ ਸੀ।
ਹਾਂਜੀ ਹਾਂ।
ਤੇ ਕਿਹੜੇ ਸੀਮਨ ਦੀ ਆਪੇ?
ਇਹ ਮੈਂ ਗੋਲਡਨ ਦੀ ਹੈ ਜੀ।
ਅੱਛਾ, ਬੂਰੇ ਜਿਹੜਾ ਲੌਂਗੋ ਵਾਲਾ ਗੋਲਡਨ ਸਾਹਣਾ।
ਹਾਂਜੀ ਹਾਂ।
ਅੱਛਾ, ਉਹਦਾ ਸੀਮਨ ਮੈਂ ਇਹਦੇ ਰੱਖਿਆ ਸੀ, ਉਹ ਤੋਂ ਕੱਟੀ ਪੈਦਾ ਹੋਈ ਹੈ ਇਹ।
ਹਾਂਜੀ ਹਾਂਜੀ ਹਾਂ।
ਜੀ, ਤੇ ਅੱਗੇ ਸੀਮਨ ਕਿਹੜਾ ਲੱਗਿਆ ਦੱਸੇ?
ਹੁਣ ਇਹ ਸ਼ੇਰੇ ਬੁੱਲ ਤੋਂ ਹੈ।
ਅੱਛਾ, ਸੇਰੇ ਬੁੱਲ ਦਾ ਸੀਮਨ ਆ।
ਹਾਂਜੀ।
ਕਿੰਨੇ ਦਿਨ ਬਾਕੀ ਪਿਆ ਸੂਣ ਦੇ ਵਿੱਚ ਇਹਦੇ?
ਇਹਦੇ ਜੀ 5-4 ਦਿਨ ਨਹੀਂ ਬਾਕੀ ਦੋ।
ਅੱਛਾ, ਲਗਭਗ ਵੀ 2-4 ਦਿਨ ਪੂਰੇ ਹੋਣ ਚ ਬਾਕੀ ਆ।
ਹਾਂ, ਬਸ ਬਸ, ਹਾਂਜੀ।
ਤੇ ਅੰਦਾਜ਼ਾ ਇਹ 2-4 ਦਿਨ ਕੱਢ ਜੂਗੀ।
ਹਾਂਜੀ ਹਾਂ।
ਜੀ, ਕੋਈ ਭਾਰ ਭੂਰ ਵਾਲੀ ਸ਼ਿਕਾਇਤ ਨਹੀਂ ਕਿਸੇ ਗੱਲ?
ਨਹੀਂ ਨਹੀਂ, ਅਜੇ ਤੱਕ ਮਹਾਰਾਜ ਦੀ ਕਿਰਪਾ ਹੀ ਠੀਕ ਆ।
ਜੀ, ਤੇ ਇਹਦਾ ਮੁੱਲ ਵਾੜੀ ਕੀ ਰੱਖਿਆ ਜੀ ਆਪਾਂ?
ਮੁੱਲ ਤਾਂ ਜੀ ਫੋਨ ਤੇ ਕਰਾਂਗੇ ਜੀ।
ਜਾਇਜ਼ ਚੀਜ਼ ਦੇ ਹਿਸਾਬ ਨਾਲ ਹੋਊਗਾ।
ਹਾਂਜੀ ਹਾਂ।
ਜੀ, ਤੋਰਿਓ ਬਾਹਰ ਨੂੰ। ਸੋ ਵੀਰੋ, ਸਿੰਗੀ ਵਗੈਰਾ ਚੈੱਕ ਕਰੋ ਕੱਟੀ ਦੀ, ਸੋਹਣੀ ਸਾਫ ਸੁਥਰੀ, ਜਿਹਨੂੰ ਕਹਿੰਦੇ ਚੂੜੀ ਵਾਲਾ ਸਿੰਗ, ਉਹ ਕੱਟੀ ਦੇ ਸਿੰਗ ਲੱਗਿਆ ਵਾ। ਤੇ ਰਾਜੀ ਸੰਮੀ ਪਲੀ ਵੀ ਦੇਖੋ, ਕਿਆ ਬਾਤ ਆ। ਕਿਸੇ ਪਾਸੋਂ ਕੋਈ ਮਾਈਨਸ ਪੁਆਇੰਟ ਤਾਂ ਇਹਦੇ ਵਿੱਚ ਹੈ ਹੀ ਨਹੀਂਗਾ। ਪਤਲੀ ਸਕਿਨ ਦੇ ਵਿੱਚ ਆ ਲੌਂਗੋਵਾਲ ਵਾਲਾ ਜਿਹੜਾ ਬੂਰਾ ਸਾਹਣਾ, ਬੂਰੀ ਮੈਂ ਥੱਲੇ ਟੀਕਾ ਰਖਾਇਆ ਸੀ ਬਾਈਆਂ ਨੇ, 20 ਕਿਲੋ ਦੱਸਦੇ ਸੀ ਮੈਂ ਥੱਲੇ ਦੁੱਧ ਸੀਗਾ। ਪੂਰੇ ਸ਼ੌਂਕ ਨਾਲ ਜਿਹੜੀ ਸ਼ਕੀਨੀ ਵਾਲੀ ਬੂਰੀ ਬਹੁਤ ਵੀ ਡਿਮਾਂਡ ਕਰਦਾ ਕਿ ਬੂਰੀ ਝੋਟੀ ਲੈਣੀ ਹੈ ਚੰਗੇ ਰਿਕਾਰਡ ਵਾਲੀ ਆਪਾਂ। ਸੋ ਨਖਰਾ ਰੋਕਿਓ ਮਾੜੀ ਜਿਹੀ ਇੱਥੇ ਨੂੰ। ਸੋ ਨਖਰਾ ਵਗੈਰਾ ਚੈੱਕ ਕਰੋ ਕੱਟੀ ਦਾ। ਤੇ ਬਾਕੀ ਹੋਰ ਗੱਲ ਦੇਖੀ ਅੰਕਲ, ਸ਼ਾਂਤ ਸੁਭਾਅ, ਜਿੱਥੇ ਜੀ ਕਰਦਾ ਉੱਥੇ ਹੀ ਰੋਕ ਲਓ, ਖੜਦੀ ਹੈ ਜਮਾ, ਹਨਾ? ਕੋਈ ਇਹ ਨਹੀਂ ਗੱਲ ਵੀ ਹਵੜਾ ਦਬੜੀ ਕਰਦੀ ਆ। ਤੇ ਅੰਦਾਜ਼ਾ ਜਿਹਾ ਕੀ ਆਪਾਂ ਨੂੰ ਦੁੱਧ ਕਿੰਨਾ ਕੁ ਦੇ ਦੂਗੀ ਜੀ ਐਤਕੀ ਇਹ?
ਸਾਡੇ ਜੀ 14-15 ਲੀਟਰ ਦੇਣਾ ਚਾਹੀਦਾ।
ਤੇ ਕਹਿਣ ਦਾ ਭਾਵ ਜਿਹੜੇ ਹਿਸਾਬ ਨਾਲ ਇਹਦੀ ਮਾਂ ਦਾ ਰਿਕਾਰਡ ਚੰਗਾ ਸੀਗਾ ਤੇ ਬਾਕੀ ਸੀਮੈਂਟ ਚੰਗਾ ਲੱਗਿਆ, ਬਾਡੀ ਬਣਤਰ ਦੇਖਣੀ ਪਰਖਣੀ ਚੰਗੀ ਆ, ਹਨਾ?
ਹਾਂਜੀ। ਹਾਂਜੀ ਹਾਂ।
ਵੀ ਅੰਦਾਜ਼ਾ ਇਹ ਲਾ ਕੇ ਚੱਲੇ ਵੀ ਸਾਂਭਣ ਵਾਲਾ ਵੀਰ ਹੋਇਆ, 13-14 ਕਿਲੋ ਨਾਰਮਲ ਦੁੱਧ ਪਾਉਣ ਵਾਲੀ ਹੈਗੀ ਆ।
ਹਾਂਜੀ ਹਾਂ। ਹਾਂ ਹਾਂ, ਹੈ ਜੀ, ਪਹਿਲੇ ਸੂਏ ਪੱਕਾ।
ਜੀ, ਤੇ ਬਾਕੀ ਆਪਾਂ ਨੂੰ ਉਮੀਦ ਵੀ ਖੈਰ ਬੱਚੇ ਵਗੈਰਾ ਵੀ ਚੰਗੇ ਪਾਉਂਦੀ ਆ, ਹਨਾ?
ਹਾਂ, ਹਾਂਜੀ ਹਾਂ।
ਉਮੀਦ ਵੀ ਬੂਰਾ ਬੱਚਾ ਪਾਉਣ ਦੀ ਹੋਈ ਆ।
ਹਾਂਜੀ ਹਾਂ।
ਕਢਾ ਦਿਓ ਗੇੜਾ ਲੰਬਾ ਹੋਰ ਕਢਾ ਦਿਓ ਇੱਕ ਵਾਰੀ। ਸੋ ਵੀਰੋ, ਸਿੰਗ ਚੈੱਕ ਕਰੋ, ਜਿਹਨੂੰ ਕਹਿੰਦੇ ਪੰਜਾਬੀ ਚ ਰੁਪਈਆ ਨਹੀਂ ਲੰਘਦਾ, ਉਸ ਟਾਈਪ ਦਾ ਸੋਹਣਾ ਕੱਟੀ ਦੇ ਸਿੰਗ ਲੱਗਿਆ ਵਾ। 4-5 ਕੁ ਦਿਨ ਕੱਟੀ ਦੇ ਸੂਣ ਦੇ ਵਿੱਚ ਪੈਂਡਿੰਗ ਪਿਆ। ਪਲੂਣ ਪਹਿਲਾ ਸੂਆ ਸੂਰੀ ਆ। ਮੇਰੇ ਹਿਸਾਬ ਨਾਲ ਬਾਡੀ weight ਦੇਖ ਕੇ ਅੰਦਾਜ਼ਾ ਗੈਸ ਹੁੰਦਾ ਕਿ ਦੰਦੋਂ ਮੇਰੇ ਹਿਸਾਬ ਨਾਲ ਚੌਗੀ ਹੋਊਗੀ, ਦੋਂਦੀ ਚੌਗੀ। ਕੋਈ ਇਹ ਨਹੀਂ ਗੱਲ ਵੀ ਛਿੱਗੀ ਜਮਾਨ ਹੋਈ, ਚੌਕ ਦੇ ਤੋੜੇ ਹੋਣਗੇ, ਕਿਉਂਕਿ ਆਪਾਂ ਵੀ ਨਿੱਤ ਕੰਮ ਕਰਿਆ, ਦੰਦੀ ਦੇਖ ਕੇ ਪਤਾ ਲੱਗ ਜਾਂਦਾ ਬਾਡੀ ਬਣਤਰ। ਤੇ ਕਿੰਨੀ ਕੁ ਉਮਰ ਕਿੰਨੀ ਕੁ ਇਹਦੀ ਜੀ?
ਇਹ ਦੋ ਦੰਦ ਹੀ ਹੈ ਜੀ।
ਅੱਛਾ, ਦੋ ਦੰਦ ਹੀ ਆ।
ਹਾਂ।
ਦੱਸਿਆ ਨਾ ਮੈਂ ਕਿਹਾ ਮੂੰਹ ਮੱਥਾ ਦੇਖ ਕੇ ਪਤਾ ਲੱਗਦਾ ਕੱਟੀ ਦੋ ਦੰਦ ਆ। ਤੇ ਦੇਖਦਾ ਦੰਦ ਵੀ ਸ਼ਾਇਦ ਆਪਾਂ ਪੱਟ ਕੇ ਦਿਖਾਈ ਦਈਏ ਇਹਦੇ, ਹਨਾ? ਪਾਇਓ ਮਾੜਾ ਜਿਹਾ ਹੱਥ ਥੱਲੇ, ਮਾੜਾ ਜਿਹਾ ਮਾਸ ਥੱਲੇ ਕਰ ਦੋ।
ਦੋ ਦੰਦ ਦੀ ਆ ਕੱਟੀ ਬਸ। ਸੋ ਲੈ ਚਲੋ। ਸੋ ਵੀਰੋ, ਕੱਟੀ ਦੇਖੋ ਯਾਰ, ਪੂਰੀ ਟੌਪ ਕਲਾਸ ਦੀ ਸਕੀਨ ਆਪਾਂ ਤੁਹਾਨੂੰ ਕੱਟੀ ਦਿਖਾਤੀ। ਪਿੰਡ ਬਾਹਮਣੀਆਂ, ਜ਼ਿਲ੍ਹਾ ਬਰਨਾਲਾ ਪੈ ਗਿਆ, ਰਾਏਕੋਟ ਵੀ ਨਜ਼ਦੀਕ ਆ ਗਿਆ, ਮਹਿਲਕਲਾਂ ਵੀ ਨਜ਼ਦੀਕ ਆ ਗਿਆ। ਸੋ ਕੱਟੀ ਦਾ ਕਰੈਕਟਰ ਵਗੈਰਾ ਚੈੱਕ ਕਰੋ ਤੇ ਬਾਕੀ ਕੋਈ ਇਹ ਨਹੀਂ ਗੱਲ ਹਵੜਾ ਦਬੜੀ ਮਚਾਈ ਜਾਣੇ, ਪੂਰੀ ਸ਼ਕੀਨੀ ਵਾਲੀ ਕੱਟੀ। ਸੋ ਕੋਈ ਵੀ ਵੀਰ ਇਸ ਕੱਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।